ਕਾਂਗਰਸ ਪਾਰਟੀ ਦੇ ਲੀਡਰ ਸਾਹਿਬਾਨ, ਮੇਰੇ ਸਾਹਮਣੇ ਬੈਠੇ ਕਾਂਗਰਸ ਪਾਰਟੀ ਦੇ ਵਰਕਰ ਸਾਹਿਬਾਨ, ਭੈਣ ਭਰਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਰਾਓ, ਸਭ ਤੋਂ ਪਹਿਲਾਂ ਹੀ ਹਾਈ ਕਮਾਂਡ ਦਾ ਧੰਨਵਾਦ ਕਰਦੇ ਹਾਂ। ਕਾਂਗਰਸ ਬਾਈ ਚ ਹਾਰ ਗਈ। ਹਾਰਨ ਤੋਂ ਬਾਅਦ ਉਹਨਾਂ ਨੇ ਪੰਜਾਬ ਦੇ ਲੋਕਾਂ ਦੀ ਭਾਵਨਾ ਸਮਝੀ। ਉਹਨਾਂ ਨੇ ਰਾਜਾ ਅਮਰਿੰਦਰ ਸਿੰਘ ਜੀ ਨੂੰ ਜਿਹੜਾ ਪੰਜਾਬ ਦਾ ਪ੍ਰਧਾਨ ਬਣਾਇਆ। ਉਹਨਾਂ ਦੀ ਬਹੁਤ ਵਧੀਆ ਸੋਚ ਸੀ। ਉਹਨਾਂ ਨੇ ਥੱਲੇ ਆਪਣੀ ਟੀਮ ਬਣਾਈ। ਉਹ ਟੀਮ ਨੇ ਬਹੁਤ ਵਧੀਆ ਕੰਮ ਕੀਤਾ। ਐਮਪੀ ਇਲੈਕਸ਼ਨ ਐਮਪੀ ਇਲੈਕਸ਼ਨ ਸਾਨੂੰ ਉੱਪਰੋਂ ਦਬਾਅ ਸੀ ਕਿ ਆਮ ਆਦਮੀ ਪਾਰਟੀ ਨਾਲ ਰਲ ਕੇ ਇਲੈਕਸ਼ਨ ਲੜੀ ਜਾਵੇ, ਪਰ ਸਾਡੀ ਹਾਈ ਕਮਾਂਡ ਨੇ ਪੀਪੀਸੀ ਮੈਂਬਰਾਂ ਨੂੰ, ਹਰ ਵਰਕਰ ਨੂੰ ਪੁੱਛਿਆ ਕਿ ਸਾਨੂੰ ਇਲੈਕਸ਼ਨ ਸਹਿਮਤੀ ਨਾਲ ਲੜਨੀ ਚਾਹੀਦੀ ਆ ਜਾਂ ਇਕੱਲੇ ਲੜਨੀ ਚਾਹੀਦੀ ਆ। ਅਸਾਂ ਵਰਕਰਾਂ ਨੇ ਜਾ ਕੇ ਉੱਥੇ ਬੇਨਤੀ ਕੀਤੀ, ਜੇ ਅਸੀਂ ਇਲੈਕਸ਼ਨ ਆਮ ਆਦਮੀ ਪਾਰਟੀ ਨਾਲ ਲੜ ਕੇ ਲੜਦੇ ਆ ਰਲ ਕੇ, ਤੇ ਸਾਡੀ ਕਾਂਗਰਸ ਪਾਰਟੀ ਪੰਜਾਬ ਚੋਂ ਖਤਮ ਹੋ ਜਾਏਗੀ। ਉਹਨਾਂ ਨੇ ਸਾਡੀਆਂ ਸਾਰਿਆਂ ਦੀਆਂ ਭਾਵਨਾਵਾਂ ਹਾਈ ਕਮਾਂਡ ਦੇ ਵਿੱਚ ਜਾ ਕੇ ਰੱਖੀਆਂ ਔਰ ਯਕੀਨ ਕਰਕੇ ਇੱਕ ਮੁੱਠ ਹੋ ਕੇ ਸਾਰੀ ਕਾਂਗਰਸ ਨੇ ਤਹੱਈਆ ਕੀਤਾ ਕਿ ਅਸੀਂ ਇਲੈਕਸ਼ਨ ਵੱਖਰਿਆਂ ਲੜਨੀ ਆ, ਜਿਸ ਦਾ ਸਿੱਟਾ ਇਹ ਆ ਕਿ ਵੜਿੰਗ ਸਾਹਿਬ ਦੀ ਪ੍ਰਧਾਨਗੀ ਹੇਠ ਸੱਤ ਸੀਟਾਂ ਕਾਂਗਰਸ ਨੇ ਜਿੱਤੀਆਂ ਔਰ ਆਪਣਾ ਝੰਡਾ ਬੁਲੰਦ ਕੀਤਾ। ਉਸੇ ਤਰ੍ਹਾਂ ਉਹਨਾਂ ਨੇ ਵਧੀਆ ਪੰਜਾਬ ਨੂੰ ਵਰਕਰ ਦਿੱਤੇ ਔਰ ਵਰਕਰਾਂ ਨੇ ਥੱਲੇ ਮਿਹਨਤ ਕੀਤੀ। ਹੁਣ ਇਸੇ ਦੀ ਲੜੀ ਵਿੱਚ ਉਹਨਾਂ ਨੇ ਸਾਡਾ ਤਰਨਤਾਰਨ ਬਲਾਕ ਖਾਲੀ ਹੋਇਆ ਸੀ, ਇੱਥੇ ਬਹੁਤ ਹੀ ਸੂਝ-ਬੂਝ ਨਾਲ ਸਾਡੇ ਬਹੁਤ ਹੀ ਪੁਰਾਣੇ ਕਾਂਗਰਸੀ ਵੀਰ, ਵੱਡੇ ਵੀਰ ਸਰਦਾਰ ਲਖਵਿੰਦਰ ਸਿੰਘ ਲੱਕੀ ਨੂੰ ਜਿਹੜਾ ਇੱਥੋਂ ਦਾ ਪ੍ਰਧਾਨ ਥਾਪਿਆ। ਇਥੋਂ ਸਾਫ਼ ਜ਼ਾਹਰ ਆ ਕਿ ਕਾਂਗਰਸ ਜਿਹੜੀ ਆ ਉਹ ਤਰਨਤਾਰਨ ਦੇ ਵਰਕਰਾਂ ਦੇ ਮਤਲਬ ਦਿਲ ਦੀਆਂ ਭਾਵਨਾਵਾਂ ਨੂੰ ਸਮਝਦੀ ਹੋਈ ਇਹ ਸੋਚਦੀ ਆ ਕਿ ਅਗਾਂਹ ਜਿਹੜਾ ਕੈਂਡੀਡੇਟ ਆ ਉਹ ਵੀ ਤੁਹਾਨੂੰ ਇਹੋ ਜਿਹਾ ਹੀ ਕੋਈ ਨਾ ਕੋਈ ਦਿੱਤਾ ਜਾਊਗਾ, ਹੋ ਸਕਦਾ ਕਿ ਸੌ ਪਰਸੈਂਟ ਤੁਹਾਡੇ ਹਲਕੇ ਨਾਲ ਸੰਬੰਧਿਤ ਹੋਵੇ। ਮੈਂ ਨਹੀਂ ਕਹਿੰਦਾ, ਬਾਕੀ ਕੁਝ ਗੱਲਾਂ ਜ਼ਰੂਰ ਆ, ਵੀਰ ਮੇਰੇ ਪੱਤਰਕਾਰ ਲਿਖ ਦਿੰਦੇ ਆ ਕਿ ਉਹ ਵੱਡੀ ਵੇਟ ਵਾਲਾ ਵੇਖ ਰਹੇ ਆ ਕਿ ਬਾਈ ਇਲੈਕਸ਼ਨ ਆ, ਕੋਈ ਵੱਡਾ ਵੇਟ ਵਾਲਾ ਲ- ਇੱਥੇ ਕੈਂਡੀਡੇਟ ਦਿੱਤਾ ਜਾਵੇ, ਪਰ ਵੱਡੇ ਵੇਟ ਵਾਲੇ ਨੇ ਇਲੈਕਸ਼ਨ ਨਹੀਂ ਲੜਨੀ। ਇਲੈਕਸ਼ਨ ਲੜਨੀ ਆ ਭਰਾਓ ਤੁਹਾਂ। ਜੇ ਤੁਹਾਡੇ ਮਨ 'ਚ ਭਾਵਨਾ ਹੀ ਕਾਂਗਰਸ ਨੂੰ ਲਿਆਉਂਦੀ, ਜੇ ਇੱਕ ਮੋਬਾਈਲ ਵਾਲਾ ਐਮਐਲਏ ਬਣ ਸਕਦਾ, ਕਰੋੜਾਂਪਤੀ ਹਾਰ ਸਕਦੇ ਆ, ਤੇ ਇੱਥੇ ਵੀ ਇੱਕ ਜਿਹੜਾ ਵਰਕਰ ਆ ਉਹ ਐਮਐਲਏ ਬਣ ਸਕਦਾ ਜਿਹਨੂੰ ਪਬਲਿਕ ਚਾਹੁੰਦੀ ਆ। ਬਾਕੀ ਮੈਂ ਵੀਰ ਵੱਡੇ ਵੀਰ ਲਖਵਿੰਦਰ ਸਿੰਘ ਲੱਕੀ ਜੀ ਨੂੰ ਵਧਾਈ ਦੇਣਾ ਕਿ ਇਹਨਾਂ ਨੂੰ ਪਾਰਟੀ ਨੇ ਜ਼ਿੰਮੇਵਾਰੀ ਸੌਂਪੀ ਆ, ਇਹ ਇੱਥੋਂ ਦੀਆਂ ਭਾਵਨਾਵਾਂ ਉਹਨਾਂ ਤਾਈਂ ਪ- ਪਹੁੰਚਾਉਣਗੇ। ਸਾਡੇ ਕੋਆਰਡੀਨੇਟਰ ਜੋਧਵੀਰ ਸਿੰਘ, ਜੋ ਕਿ ਸਾਡੇ ਪਰਿਵਾਰ ਤੋਂ ਹੀ ਆ, ਸਰਲੀ ਸਾਹਿਬ, ਇੰਦਰਜੀਤ ਸਰਲੀ ਸਾਡੇ ਯਾਰ ਸੀਗੇ, ਭਰਾ ਸੀਗੇ, ਉਸ ਪਰਿਵਾਰ ਤੋਂ ਨੇ, ਉਹਨਾਂ ਨੂੰ ਇਹਨਾਂ ਨੂੰ ਮੈਂ ਵਧਾਈ ਦੇਣਾ। ਇਹ ਸਾਡੇ ਹਲਕੇ ਦੇ ਜਿਹੜੀਆਂ ਭਾਵਨਾਵਾਂ ਉਹਨਾਂ ਨੂੰ ਉੱਪਰ ਤੱਕ ਪਹੁੰਚਾਉਣਗੇ। ਬਾਕੀ ਮੇਰੇ ਜਿਹੜੇ ਲੋਕਲ ਵੀਰ ਜਾਂ ਮੇਰੇ ਜਿਹੜੇ ਵਰਕਰ ਇੱਥੇ ਮਿਹਨਤ ਕਰ ਰਹੇ ਆ, ਉਹਨਾਂ ਨੂੰ ਮੇਰੀ ਬੇਨਤੀ ਆ ਕਿ ਟਿਕਟ ਇੱਕ ਨੂੰ ਮਿਲਣੀ ਜੇ, ਐਵੇਂ ਖੱਚ ਖਾਨਾ ਨਾ ਪਾਇਓ। ਜਿਹਨੂੰ ਮਿਲਦੀ ਆ ਚੁੱਪ ਕਰਕੇ ਉਹਦੇ ਮਗਰ ਤੁਰ ਜਿਓ ਤੇ ਕਾਂਗਰਸ ਦੀ ਸਰਕਾਰ ਬਣਾ ਲਿਓ, ਇੱਥੋਂ ਮੁੱਢ ਬੱਝਣਾ ਜੇ। ਇੰਨੀਆਂ ਗੱਲਾਂ ਕਹਿੰਦਾ ਹੋਇਆ ਖਿਮਾ ਦਾ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।